ਮਾਟੀ ਕੇ ਸ਼ਿਵ ਬਨਾਏ ਪੂਜ ਕੇ ਬਹਾਏ ਆਏ, ਆਇ ਕੇ ਬਨਾਏ ਫੇਰਿ ਮਾਟੀ ਕੇ ਸੁਧਾਰਿ ਕੈ।
ਕੀ ਕਰਦੇ ਨੇ ਆ ਹੁਣ ਜਿਹੜਾ ਅੱਸੂ ਦਾ ਮਹੀਨਾ ਹੋਊ ਨਾ, ਇਹਦੇ ਚ ਉਹ ਤਾਂ ਸਮੇਂ ਸਮੇਂ ਸਿਰ ਕਰਦੇ ਰਹਿੰਦੇ ਨੇ, ਮਿੱਟੀ ਦੇ ਦੇਵੀ ਦੇਵਤੇ ਬਣਾ ਲੈਂਦੇ ਨੇ।
ਮਾਟੀ ਕੇ ਸ਼ਿਵ ਬਨਾਏ,
ਪਿੱਛੇ ਹੁਣ ਗਣੇਸ਼ ਗਾਹਾਂ ਬਣਾਉਣਗੇ ਬੰਬਈ ਚ।
ਮਾਟੀ ਕੀ ਕਰ ਦੇਵੀ ਦੇਵ।
ਹਾਂ, ਉਹ ਆਹ ਖੜੀਆ ਮਿੱਟੀ ਹੁੰਦੀ ਆ ਨਾ, ਅੱਜ ਮੈਂ ਮੂਰਤੀਆਂ ਪਈਆਂ ਨੇ ਆਪਣੀਆਂ ਸੜਕ ਤੇ, ਇਹ ਬਣਵਾ ਲੈਂਦੇ ਨੇ।
ਹਾਂਜੀ, ਬਣਾਉਂਦੇ ਹੀ ਨੇ।
ਤੇ ਬਿਹਾਰ ਦੇ ਵਿੱਚ ਉਰੇ ਦੇਵੀ ਜਿਹੜੀ ਦੁਰਗਾ ਦੇਵੀ ਚੰਡੀ ਹੈ, ਇਹਦੀ ਮੂਰਤੀ ਬਣਾ ਕੇ ਬਹਾਉਂਦੇ ਨੇ। ਉੱਥੇ ਗਣੇਸ਼ ਦੀ ਬਹਾਉਂਦੇ ਨੇ ਮਹਾਰਾਸ਼ਟਰ 'ਚ, ਕਿਤੇ ਸ਼ਿਵਜੀ ਦੀ ਬਹਾਉਂਦੇ ਹੋਣੇ ਨੇ।
ਉਹਦੇ ਗਣੇਸ਼ ਦੀ ਬਾਬਾ
ਇਹ ਉਹਨੂੰ ਪਹਿਲਾਂ ਤਾਂ ਪੂਜਦੇ ਨੇ ਕਈ ਦਿਨ। ਆ ਜਿਹੜੇ ਨਰਾਤੇ ਹੋਣਗੇ ਨਾ ਹੁਣ, ਇਹਨਾਂ 'ਚ ਦੁਰਗਾ ਦੀ ਪੂਜਾ ਕਰਦੇ ਨੇ ਅੱਸੂ ਦੇ ਨਰਾਤਿਆਂ 'ਚ। ਫਿਰ ਉਹ ਜਦੋਂ ਦੁਸਹਿਰਾ ਹੁੰਦਾ ਆ, ਉਹਨਾਂ ਦਾ ਦਿਨ ਹੁੰਦਾ ਜਿਵੇਂ, ਉਹ ਫਿਰ ਉਹਨੂੰ ਸਾਰੇ ਜਾਂਦੇ ਨੇ, ਜਾ ਕੇ ਫਿਰ ਪਾਣੀ ਦੇ ਵਿੱਚ, ਚੱਲਦੇ ਪਾਣੀ 'ਚ, ਇੱਥੇ ਆਪਣੇ ਵੀ ਲਾਗੇ ਹੁਣ ਤਾਂ ਬਿਹਾਰੀਏ ਕਰਨ,
ਬਹਾ ਦਿੰਦੇ ਹਾਂ।
ਸਾਂਝੀ ਮਾਈ, ਇਹ ਸਾਂਝੀ ਮਾਈ ਕਹਿੰਦੇ।
ਹਾਂ, ਦਰਿਆਵਾਂ 'ਚ ਚੱਲਦੇ ਪਾਣੀ 'ਚ ਬਹਾਏ ਹੁੰਦੇ ਸੀ। ਉਹਨਾਂ ਦਾ ਇਹ ਮੱਤ ਹੈਗਾ।
ਮਾਟੀ ਕੇ ਸ਼ਿਵ ਬਨਾਏ ਪੂਜ ਕੇ ਬਹਾਏ ਆਏ,
ਉਹ ਕਹਿੰਦੇ ਮਿੱਟੀ ਦੇ ਸ਼ਿਵ ਬਣਾ ਕੇ ਤੁਸੀਂ ਉਹਨੂੰ ਪੂਜਦੇ ਹੋ ਪਹਿਲਾਂ, ਫਿਰ ਉਹਨੂੰ ਪਾਣੀ 'ਚ ਬਹਾਏ ਆਉਂਦੇ ਹੋ। ਹੁਣ ਉਹ ਜਿਹੜੇ ਅਸੀਂ ਆਪੇ ਬਣਾਇਆ, ਆਪੇ ਪੂਜ ਲਿਆ, ਆਪੇ ਪਾਣੀ 'ਚ ਬਹਾਇਆ ਜਾਂਦਾ, ਕੀ ਇਹ ਧਰਮ ਹੈ ਕੋਈ, ਕੀ ਆਸਥਾ ਹੈ ਉਹ? ਤੁਸੀਂ ਕਾਹਨੂੰ ਪਾਣੀ 'ਚ ਰੋੜ੍ਹ ਜਾਂਦਾ? ਪਾਣੀ 'ਚ ਰੋੜਨਾ ਕੋਈ ਉਹਦੀ ਇੱਜ਼ਤ ਹੈ, ਕੋਈ ਆਸਥਾ? ਇਹ ਕਹਿ ਰਹੇ ਨੇ ਬਹਾਏ ਆਏ, ਬਹਾ ਕੇ ਆ ਗਏ।
ਆਏ ਕੇ ਬਣਾਏ ਫੇਰ ਮਾਟੀ ਕੇ ਸੁਧਾਰ ਕੈ।
ਫੇਰ ਮਿੱਟੀ ਨੂੰ ਸੁਧਾਰ ਕੇ, ਵਧੀਆ ਮਿੱਟੀ ਗੁੰਨ ਕੇ ਜਾਂ ਚੰਗੀ ਕਿਸਮ ਦੀ ਮਿੱਟੀ ਬਣਾ ਕੇ ਫੇਰ ਬਣਾ ਲੈਂਦੇ ਹੋਰ। ਇਹ ਆਪਣੇ ਬਣਾਏ ਹੋਏ ਦੇਵੀ ਦੇਵਤੇ ਜਿਹੜੇ ਹੁੰਦੇ ਨੇ, ਉਹ ਪੂਜਣ ਲਾਇਕ ਹੁੰਦੇ ਨੇ। ਹਾਂ,
ਤਾ ਕੇ ਪਾਏ ਪਰਿਓ ਮਾਥੋ ਘਰੀ ਦਵੈ ਰਗੜਿਓ।
ਕਹਿੰਦੇ ਉਹਦੇ ਤੁਸੀਂ ਪੈਰੀਂ ਪੈਂਦੇ ਹੋ, ਫਿਰ ਦੋ ਘੜੀ ਮੱਥਾ ਵੀ ਰਗੜਦੇ ਹੋ ਉੱਥੇ, ਉਹਦੇ ਅੱਗੇ ਨੱਕ ਰਗੜਦੇ ਹੋ ਦੋ ਘੜੀ। ਹਾਂ,
ਐ ਰੇ ਤਾਂ ਮੈਂ ਕਹਾਂ ਹੈ ਰੇ ਦਹਿ ਤੋਹਿ ਕੋ ਵਿਚਾਰ ਕੈ।
ਉਹ ਐਂ ਦੱਸ ਵੀ ਉਹ ਤੂੰ ਉਹਦੇ ਵਿੱਚ ਕੀ ਚੀਜ਼ ਹੈ ਜਿਹੜੀ ਤੈਨੂੰ ਬੋਲ ਕੇ ਕੋਈ ਦੇ ਦੂ, ਵਰਦਾਨ ਦੇ ਦੂ? ਤੈਂ ਉਹ ਪਾਇਆ ਜੋ ਕੁਛ ਪਾਇਆ ਉਹਦੇ ਵਿੱਚ।
ਜੋ ਕੁਝ ਪਾਇਆ ਤਾਂ ਉਹ ਪਾਇਆ ਉਹ 'ਚ, ਤੈਨੂੰ ਤਾਂ ਪਤਾ ਹੀ ਹੈ ਵੀ ਉਹਦੇ 'ਚ ਕਿਹੜੀ ਚੀਜ਼ ਹੈ, ਉਹ ਤੋਂ ਤੂੰ ਕੀ ਭਾਲਦਾ ਹੈ, ਤੈਨੂੰ ਉਹ ਤੋਂ ਕੀ ਪ੍ਰਾਪਤੀ ਹੋਊਗੀ। ਇਹੋ ਜਿਹਾ ਫੋਕਾ ਧਰਮ ਜਿਹੜਾ, ਇਹਨੂੰ ਇਹ ਕਹਿੰਦੇ ਆਸਥਾ ਦਾ ਵਿਸ਼ਾ ਜੀ। ਆਸਥਾ ਤਾਂ ਤੁਸੀਂ ਝੂਠੀ ਪੈਦਾ ਕੀਤੀ ਹੈ। ਉਹ ਝੂਠੀ ਆਸਥਾ ਲੋਕਾਂ ਦੀ ਪੈਦਾ ਕਰਨਾ ਅਪਰਾਧ ਹੈ, ਇਹ ਤਾਂ ਅਪਰਾਧ ਹੈ। ਚਾਹੇ ਸਰਕਾਰ ਆ ਸਾਡਾ ਦੁਨਿਆਵੀ ਕਾਨੂੰਨ ਦੇ ਮੁਤਾਬਕ ਅਪਰਾਧ ਨਾ ਮੰਨੇ ਸਰਕਾਰ, ਸਰਕਾਰਾਂ ਦੀ ਆਪਣੀ ਕਮਜ਼ੋਰੀ ਹੋਊਗੀ ਕੋਈ। ਕਿਉਂ ਅੰਗਰੇਜ਼ਾਂ ਨੂੰ ਕੀ ਲੋੜ ਸੀ? ਅੰਗਰੇਜ਼ ਤਾਂ ਚਾਹੁੰਦੇ ਤੇ ਵੀ ਇਹ ਜਿੱਥੋਂ ਲੱਗੇ ਰਹਿਣ, ਮੁਸਲਮਾਨ ਵੀ ਚਾਹੁੰਦੇ ਪਾਗਲ ਨੇ ਪਾਗਲ ਬਣੇ ਰਹਿਣ, ਜੇ ਸਿਆਣੇ ਬਣ ਜਾਣਗੇ ਰਾਜ ਖੋਣਗੇ ਸਾਥੇ। ਉਹ ਹੁਣ ਵਾਲੀ ਸਰਕਾਰ ਤਾਂ ਦੇਖ ਲਵੇ ਵੀ ਇਹਨਾਂ ਨੂੰ ਪਾਗਲੇ ਰਹਿਣ ਦੇਣਾ, ਇਹ ਟਾਈਮ ਵੇਸਟ ਕਰਦੇ ਨੇ, ਕਰੋੜਾਂ ਲੋਕ ਇਕੱਠੇ ਹੋ ਜਾਂਦੇ ਨੇ, ਟਾਈਮ ਵੇਸਟ ਕਰਦੇ ਨੇ। ਚਾਈਨਾ ਨਹੀਂ ਇਹੋ ਜਿਹੇ ਕੰਮ ਕਰਨ ਦਿੰਦਾ, ਉਹ ਕਹਿੰਦਾ ਕੰਮ ਕਰੋ, ਕੰਮ ਕਰੋ, ਰੁਜ਼ਗਾਰ ਸਰਕਾਰ ਦਿੰਦੀ ਹੈ, ਇਹ ਜੋ ਬਣਾਉਣੇ ਉਹ ਸਰਕਾਰ ਵੇਚਦੀ ਹੈ, ਤੇ ਕੰਮ ਕਰੋ ਔਰ ਖਾਓ। ਉਹ ਇੰਨੇ ਲੋਕ ਗਰੀਬ ਨੇ, ਭੁੱਖਮਰੀ ਪਈ ਹੋਈ ਹੈ, ਤੁਸੀਂ ਆਹ ਕੰਮ ਫੜਿਆ ਹੋਇਆ ਲੋਕਾਂ ਦਾ, ਸਰਕਾਰ ਨੂੰ ਗਾਲਾਂ ਕੱਢਦੇ ਹੋ। ਜੇ ਲੋਕ ਕੁਝ, ਸਰਕਾਰ ਕਿਹੜਾ ਕੋਈ ਐਸੀ ਚੀਜ਼ ਆ ਵੀ ਜਿਹਦੇ 'ਚ ਕੋ ਰੱਬ ਵੱਲੋਂ ਕੋਈ ਆਪੇ ਬਾਰਿਸ਼ ਹੋਈ ਜਾਂਦੀ ਹੈ। ਸਰਕਾਰਾਂ ਤਾਂ ਸਮਾਂ ਲੋਕਾਂ ਦਾ ਮਾਲ ਹੀ ਖਾਂਦੀਆਂ ਹੁੰਦੀਆਂ ਨੇ, ਖਰਚੇ ਜ਼ਿਆਦਾ ਵਧਾਉਂਦੀਆਂ ਹੁੰਦੀਆਂ ਨੇ। ਲੋਕਾਂ ਕੰਮ ਕਰਨਗੇ, ਕੋਈ ਵੀ ਘਰ ਹੋਵੇ, ਜੇ ਸਾਰੇ ਮੈਂਬਰ ਕੰਮ ਕਰਨਗੇ, ਖੁਸ਼ਹਾਲੀ ਉੱਥੇ ਹੀ ਰਹੂ। ਮੁਲਕ ਵੀ ਇੱਕ ਮੈਂਬਰ ਸਾਰੇ ਘਰੇ ਹੈ, ਜੇ ਸਾਰੇ ਲੋਕ ਕੰਮ ਕਰਨਗੇ ਤਾਂ ਖੁਸ਼ਹਾਲੀ ਹੋ ਜੂਗੀ। ਜੇ ਕੰਮੇ ਨੇ ਤੁਸੀਂ ਕਰਨ ਦੇਣਾ ਉਹਨਾਂ ਨੂੰ, ਹੋਰੇ ਪਾਸੇ ਲਾ ਰੱਖਣਾ, ਖੁਸ਼ਹਾਲੀ ਉੱਥੇ ਕਿੱਥੋਂ ਆਉਣੀ? ਇਹ ਅਪਰਾਧ ਹੈ, ਸਮਾਜਿਕ ਵੀ ਅਪਰਾਧ ਹੈ, ਬਲਕਿ ਸਮਾਜਿਕ ਅਪਰਾਧ ਵੱਡਾ ਹੈ, ਸਮਾਜਿਕ ਅਪਰਾਧ ਵੱਡਾ ਹੈ। ਦੂਸਰਾ ਤਾਂ ਚਲੋ ਹੈ ਉਹ ਅਪਰਾਧ ਜਿਹੜਾ ਹੈ, ਫਿਰ ਨਾ ਬਾਜਾਂ ਤੇ ਸਿੱਕਦਾ ਰਹੇ, ਨਾ ਪੜ੍ਹਿਆ ਨਾ, ਤੁਹਾਨੂੰ ਥੋੜ੍ਹਾ ਜਿਹਾ ਗਿਆਨ ਹੈ, ਤੁਸੀਂ ਬੇਵਕੂਫ ਬਣਾ ਕੇ ਉਹਨਾਂ ਤੇ ਰਾਜ ਕਰਦੇ ਹੋ, ਪਿੱਛੇ ਲਾ ਲੈਂਦੇ ਹੋ, ਪਿੱਛੇ ਲਾ ਕੇ ਬੰਦੇ ਮਰਵਾਤੇ, ਉਹ 84 ਕੋਸੀ ਕਰਤੀ ਤਿਆਰ, ਉੱਥੇ ਬੰਦੇ ਮਰ ਜਾਣਗੇ, ਆਪਣੀਆਂ ਸ਼ਰਤਾਂ ਬਣਾ ਲਓਗੇ ਸਰਕਾਰ ਤੇ ਅੰਦਰ ਖਾਨੇ ਕਮਰੇ 'ਚ ਵੜ ਕੇ। ਜੇ ਉੱਥੇ ਮੰਦਰ ਬਣ ਗਿਆ, ਕਰੋੜਾਂ ਅਰਬਾਂ ਰੁਪਈਏ ਚੜ੍ਹਨ ਲੱਗ ਜਾਣਗੇ, ਤੁਹਾਨੂੰ ਮਾਲਾ ਮਾਲ ਹੋ ਜਾਓਗੇ। ਗੱਲ ਤਾਂ ਇੱਕ ਦੁਕਾਨ ਬਣਾਉਣ ਦੀ ਹੋਈ ਹੈ, ਹੋਰ ਕੁਝ ਨਹੀਂ ਹੈ। ਉੱਥੇ ਚੜ੍ਹਦੇ ਹੀ ਨੇ ਰੁਪਈਏ, ਉੱਥੇ ਚੜ੍ਹਨ ਲੱਗ ਜਾਣਗੇ। ਹਾਂਜੀ।